ਜੀ ਰਾਤ ਨੂੰ ਕਈ ਵਾਰ ਦਿੱਕਤ।
ਮੈਂ ਇਹ ਕਰਦਾ, ਅਸੀਂ ਵਰਕਰ, ਅਸੀਂ ਯੂਥ ਅਕਾਲੀ ਦੇ ਮੁੰਡੇ ਭੇਜ ਦਿੰਦੇ ਹੈ।
ਬਿਲਕੁਲ ਸਰ।
ਤੁਸੀਂ ਜਿਹੜਾ ਕੋਈ ਸਮਾਨ ਲੈਣਾ ਤੁਸੀਂ ਲੈ ਲਓ ਯਾਰ।
ਜੀ ਰਾਤ ਨੂੰ ਕਈ ਵਾਰ ਦਿੱਕਤ।
ਮੈਂ ਇਹ ਕਰਦਾ, ਅਸੀਂ ਵਰਕਰ, ਅਸੀਂ ਯੂਥ ਅਕਾਲੀ ਦੇ ਮੁੰਡੇ ਭੇਜ ਦਿੰਦੇ ਹੈ।
ਬਿਲਕੁਲ ਸਰ।
ਤੁਸੀਂ ਜਿਹੜਾ ਕੋਈ ਸਮਾਨ ਲੈਣਾ ਤੁਸੀਂ ਲੈ ਲਓ ਯਾਰ। ਮੈਂ ਉਹ ਹੀ ਕਹਿਣਾ,
ਇੱਕ ਸਰ ਡੀਜ਼ਲ।
ਹਾਂ, ਕਿ- ਕਿੰਨਾ ਤੁਹਾਨੂੰ ਹੈ?
ਡੀਜ਼ਲ ਸਰ ਵੀ ਟਰੈਕਟਰ ਤਾਂ ਚੱਲੀ ਹੋਈ ਹੈ।
ਪੰਜ ਸੱਤ ਕਿਹਨੂੰ ਕੌਣ ਦਊਗਾ? ਤੁਸੀਂ ਤੁਹਾਡੇ ਕੋਲ।
ਮਿਹਰਬਾਨੀ ਜੀ ਸਰ। ਇੱਕ ਸਰ ਬੇਨਤੀ ਹੋ ਰਿਹਾ ਜੀ, ਤੁਸੀਂ ਨਾ ਵੱਧ ਤੋਂ ਵੱਧ ਸੰਗਤ ਨੂੰ ਅਪੀਲ ਹੋਰ ਕਰਦੇ ਜੀ ਤੁਹਾਡੇ ਥਰੂ ਜ਼ਿਆਦਾ ਸਾਡੇ ਸਾਨੂੰ ਨਾ ਬੰਦਿਆਂ ਦੀ ਜ਼ਿਆਦਾ ਲੋੜ ਹੈ ਜੀ, ਰਾਤ ਨੂੰ ਕਈ ਵਾਰ ਦਿੱਕਤ।
ਅੱਛਾ, ਹਾਂ। ਹਾਂ, ਹਾਂ। ਮੈਂ ਇਹ ਕਰਦਾ, ਅਸੀਂ ਵਰਕਰ, ਅਸੀਂ ਯੂਥ ਅਕਾਲੀ ਦੇ ਮੁੰਡੇ ਭੇਜ ਦਿੰਦੇ ਹੈ।
ਬਿਲਕੁਲ ਸਰ।
ਤੁਸੀਂ ਜਿਹੜਾ ਕੋਈ ਸਮਾਨ ਲੈਣਾ ਤੁਸੀਂ ਲੈ ਲਓ ਯਾਰ। ਆਪਣੇ ਹਲਕੇ ਦੇ ਬੰਦੇ, ਠੀਕ ਹੈ ਜੀ, ਕਿੰਨੇ ਇੱਥੇ ਪੱਕੇ ਦੇਣਾ? ਉਹ ਹੋਰ ਚਾਹੀਦੇ ਇਹਨਾਂ ਨੂੰ, ਇਹਨਾਂ ਕੋਲ
ਨਹੀਂ, ਸੇਵਾਦਾਰ ਚਾਹੀਦੇ ਆ ਬਾਦਲ ਸਾਹਿਬ ਜਿਹੜੇ ਕੰਮ ਕਰਨ ਜੀ।
ਮੈਂ ਉਹ ਹੀ ਕਹਿਣਾ,
ਇੱਕ ਸਰ ਡੀਜ਼ਲ।
ਹਾਂ, ਕਿ- ਕਿੰਨਾ ਤੁਹਾਨੂੰ ਹੈ?
ਡੀਜ਼ਲ ਸਰ ਵੀ ਟਰੈਕਟਰ ਤਾਂ ਚੱਲੀ ਹੋਈ ਹੈ।
ਪੰਜ ਸੱਤ ਕਿਹਨੂੰ ਕੌਣ ਦਊਗਾ? ਤੁਸੀਂ ਤੁਹਾਡੇ ਕੋਲ।
ਮਿਹਰਬਾਨੀ ਜੀ ਸਰ। ਇੱਕ ਸਰ ਬੇਨਤੀ ਹੋ ਰਿਹਾ ਜੀ, ਤੁਸੀਂ ਨਾ ਵੱਧ ਤੋਂ ਵੱਧ ਸੰਗਤ ਨੂੰ ਅਪੀਲ ਹੋਰ ਕਰਦੇ ਜੀ ਤੁਹਾਡੇ ਥਰੂ ਜ਼ਿਆਦਾ ਸਾਡੇ ਸਾਨੂੰ ਨਾ ਬੰਦਿਆਂ ਦੀ ਜ਼ਿਆਦਾ ਲੋੜ ਹੈ ਜੀ, ਰਾਤ ਨੂੰ ਕਈ ਵਾਰ ਦਿੱਕਤ।
ਅੱਛਾ, ਹਾਂ। ਹਾਂ, ਹਾਂ। ਮੈਂ ਇਹ ਕਰਦਾ, ਅਸੀਂ ਵਰਕਰ, ਅਸੀਂ ਯੂਥ ਅਕਾਲੀ ਦੇ ਮੁੰਡੇ ਭੇਜ ਦਿੰਦੇ ਹੈ।
ਬਿਲਕੁਲ ਸਰ।
ਤੁਸੀਂ ਜਿਹੜਾ ਕੋਈ ਸਮਾਨ ਲੈਣਾ ਤੁਸੀਂ ਲੈ ਲਓ ਯਾਰ। ਆਪਣੇ ਹਲਕੇ ਦੇ ਬੰਦੇ, ਠੀਕ ਹੈ ਜੀ, ਕਿੰਨੇ ਇੱਥੇ ਪੱਕੇ ਦੇਣਾ? ਉਹ ਹੋਰ ਚਾਹੀਦੇ ਇਹਨਾਂ ਨੂੰ, ਇਹਨਾਂ ਕੋਲ।
ਨਹੀਂ, ਸੇਵਾਦਾਰ ਚਾਹੀਦੇ ਆ ਬਾਦਲ ਸਾਹਿਬ ਜਿਹੜੇ ਕੰਮ ਕਰਨ ਜੀ।
ਜੀ ਰਾਤ ਨੂੰ ਕਈ ਵਾਰ ਦਿੱਕਤ।
ਮੈਂ ਇਹ ਕਰਦਾ, ਅਸੀਂ ਵਰਕਰ, ਅਸੀਂ ਯੂਥ ਅਕਾਲੀ ਦੇ ਮੁੰਡੇ ਭੇਜ ਦਿੰਦੇ ਹੈ।
ਬਿਲਕੁਲ ਸਰ।
ਤੁਸੀਂ ਜਿਹੜਾ ਕੋਈ ਸਮਾਨ ਲੈਣਾ ਤੁਸੀਂ ਲੈ ਲਓ ਯਾਰ।
ਜੀ ਰਾਤ ਨੂੰ ਕਈ ਵਾਰ ਦਿੱਕਤ।
ਮੈਂ ਇਹ ਕਰਦਾ, ਅਸੀਂ ਵਰਕਰ, ਅਸੀਂ ਯੂਥ ਅਕਾਲੀ ਦੇ ਮੁੰਡੇ ਭੇਜ ਦਿੰਦੇ ਹੈ।
ਬਿਲਕੁਲ ਸਰ।
ਤੁਸੀਂ ਜਿਹੜਾ ਕੋਈ ਸਮਾਨ ਲੈਣਾ ਤੁਸੀਂ ਲੈ ਲਓ ਯਾਰ।
ਚਲੋ
ਮੈਂ ਉਹ ਹੀ ਕਹਿਣਾ,
ਇੱਕ ਸਰ ਡੀਜ਼ਲ।
ਹਾਂ, ਕਿ- ਕਿੰਨਾ ਤੁਹਾਨੂੰ ਹੈ?
ਡੀਜ਼ਲ ਸਰ ਵੀ ਟਰੈਕਟਰ ਤਾਂ ਚੱਲੀ ਹੋਈ ਹੈ।
ਪੰਜ ਸੱਤ ਕਿਹਨੂੰ ਕੌਣ ਦਊਗਾ? ਤੁਸੀਂ ਤੁਹਾਡੇ ਕੋਲ।
ਮਿਹਰਬਾਨੀ ਜੀ ਸਰ। ਇੱਕ ਸਰ ਬੇਨਤੀ ਹੋ ਰਿਹਾ ਜੀ, ਤੁਸੀਂ ਨਾ ਵੱਧ ਤੋਂ ਵੱਧ ਸੰਗਤ ਨੂੰ ਅਪੀਲ ਹੋਰ ਕਰਦੇ ਜੀ ਤੁਹਾਡੇ ਥਰੂ ਜ਼ਿਆਦਾ ਸਾਡੇ ਸਾਨੂੰ ਨਾ ਬੰਦਿਆਂ ਦੀ ਜ਼ਿਆਦਾ ਲੋੜ ਹੈ ਜੀ, ਰਾਤ ਨੂੰ ਕਈ ਵਾਰ ਦਿੱਕਤ।
ਅੱਛਾ, ਹਾਂ। ਹਾਂ, ਹਾਂ। ਮੈਂ ਇਹ ਕਰਦਾ, ਅਸੀਂ ਵਰਕਰ, ਅਸੀਂ ਯੂਥ ਅਕਾਲੀ ਦੇ ਮੁੰਡੇ ਭੇਜ ਦਿੰਦੇ ਹੈ।
ਬਿਲਕੁਲ ਸਰ।
ਤੁਸੀਂ ਜਿਹੜਾ ਕੋਈ ਸਮਾਨ ਲੈਣਾ ਤੁਸੀਂ ਲੈ ਲਓ ਯਾਰ।
ਆਪਣੇ ਹਲਕੇ ਦੇ ਬੰਦੇ, ਠੀਕ ਹੈ ਜੀ, ਕਿੰਨੇ ਇੱਥੇ ਪੱਕੇ ਦੇਣਾ? ਉਹ ਹੋਰ ਚਾਹੀਦੇ ਇਹਨਾਂ ਨੂੰ, ਇਹਨਾਂ
ਨਹੀਂ, ਸੇਵਾਦਾਰ ਚਾਹੀਦੇ ਆ ਬਾਦਲ ਸਾਹਿਬ ਜਿਹੜੇ ਕੰਮ ਕਰਨ ਜੀ।
ਮੈਂ ਉਹੀ ਕਹਿੰਦਾ।
ਇੱਕ ਸਰ ਡੀਜ਼ਲ।
ਹਾਂ, ਕਿ- ਕਿੰਨਾ ਤੁਹਾਨੂੰ ਹੈ?
ਡੀਜ਼ਲ ਸਰ ਵੀ ਟਰੈਕਟਰ ਤਾਂ ਚੱਲੀ ਹੋਈ ਹੈ।
ਪੰਜ ਸੌ ਕਿਹਨੂੰ ਕੌਣ ਦਊਗਾ? ਤੁਸੀਂ ਤੁਹਾਡੇ ਕੋਲ?
ਮਿਹਰਬਾਨੀ ਜੀ ਸਰ। ਇੱਕ ਸਰ ਬੇਨਤੀ ਹੋਰ ਹੈ ਜੀ, ਅਸੀਂ ਨਾ ਵੱਧ ਤੋਂ ਵੱਧ ਸੰਗਤ ਨੂੰ ਅਪੀਲ ਹੋਰ ਕਰਦੇ ਹਾਂ ਜੀ ਤੁਹਾਡੇ ਥਰੂ ਜ਼ਿਆਦਾ ਸਾਡੇ ਸਾਨੂੰ ਨਾ ਬੰਦਿਆਂ ਦੀ ਜ਼ਿਆਦਾ ਲੋੜ ਹੈ ਜੀ, ਰਾਤ ਨੂੰ ਕਈ ਵਾਰ ਦਿੱਕਤ ਹੋ
ਮੈਂ ਇਹ ਕਰਦਾ, ਅਸੀਂ ਵਰਕਰ, ਅਸੀਂ ਯੂਥ ਕਾਲਜ ਦੇ ਮੁੰਡੇ ਭੇਜ ਦੇਣੇ।
ਬਿਲਕੁਲ ਸਰ।
ਹੈ, ਤੁਸੀਂ ਜਿਹੜਾ ਕੋਈ ਸਮਾਨ ਲੈਣਾ ਤੁਸੀਂ ਲੈ ਲਓ ਯਾਰ।
ਠੀਕ ਹੈ ਸਰ, ਧੰਨਵਾਦ।
ਆਪਣੇ ਹਲਕੇ ਦੇ ਬੰਦੇ, ਠੀਕ ਹੈ ਜੀ, ਕਿੰਨੇ ਇੱਥੇ ਪੱਕੇ ਦੇਣਾ? ਉਹ ਹੋਰ ਚਾਹੀਦੇ ਇਹਨਾਂ ਨੂੰ, ਇਹਨਾਂ
ਨਹੀਂ, ਸੇਵਾਦਾਰ ਚਾਹੀਦੇ ਆ ਬਾਦਲ ਸਾਹਿਬ ਜਿਹੜੇ ਕੰਮ ਕਰਨ ਜੀ।
ਵੀਰੇ, ਪੰਜ ਸੌ।